ਠੀਕ ਹੈ।
ਹੈਲੋ।
ਹੈਲੋ।
ਕਿਵੇਂ ਫੌਜਣੇ?
ਠੀਕ ਹੈ ਫੌਜੀ ਸਾਹਿਬ, ਤੁਸੀਂ ਕਿਵੇਂ ਹੋ?
ਫੌਜੀ ਤੇਰਾ ਘਰ ਵਾਲਾ ਹੈ, ਮੈਂ ਫੌਜੀ ਥੋੜ੍ਹੀ ਹਾਂ। ਮੈਂ ਤਾਂ ਤੇਰੇ ਫੌਜੀ ਦੀ ਕਮੀ ਪੂਰੀ ਕਰਦਾ, ਮੈਂ ਤਾਂ ਗਵਾਂਢੀ ਹਾਂ ਤੇਰਾ।
ਲੈ, ਜਦੋਂ ਮੈਂ ਫੌਜਣ ਤੇ ਫਿਰ ਤੁਸੀਂ ਫੌਜੀ ਹੋਏ।
ਅੱਛਾ, ਆਪਣੇ ਨਾਂ ਦੇ ਨਾਲ।
ਹੋਰ।
ਆਹ ਗੱਲ ਹੈ ਫਿਰ। ਮਤਲਬ ਤੇਰਾ ਤਾਂ ਫੌਜੀ ਹਾਂ ਮੈਂ, ਤੇਰਾ ਫੌਜੀ ਤਾਂ ਫਿਰ ਛੁੱਟੀ ਉੱਧਰ ਗਿਆ ਵਾ ਡਿਊਟੀ 'ਤੇ।
ਆਹ ਗੱਲ। ਹੂੰ।
ਹੁਣ ਫੌਜੀ ਵਾਲੇ ਬੈੱਡ 'ਤੇ ਤੇਰੇ ਨਾਲ ਪੈਣਾ ਫੇਰ ਹੀ ਹੈ, ਫੇਰ ਹੀ ਤਾਂ ਬਣਦੀ।
ਸਹੀ ਹੈ, ਤੇ ਫੇਰ ਹੀ ਮੇਰੇ ਫੌਜੀ ਆ ਤੁਸੀਂ।
ਹਾਂ, ਤੇਰਾ ਤਾਂ ਫੌਜੀ ਹਾਂ ਮੈਂ, ਦੁਨੀਆ ਦਾ ਫੌਜੀ। ਫੌਜੀ ਨੂੰ ਮੈਂ ਕਿਹੜਾ ਦੱਸ ਉੱਥੇ ਕਾਰਗਿਲ ਦੀ ਜੰਗ ਲੜੀ ਹੈ। ਮੈਥੋਂ ਤੇਰੇ ਨਾਲ ਤਾਂ ਮੈਂ ਤਲਵਾਰਾਂ ਪੂਰੀਆਂ ਚਲਾਉਣਾ।
ਮੇਰੇ ਨਾਲ ਤਾਂ ਲੜੀ ਹੈ। ਫੇਰ।
ਹੈਂ, ਤੇਰੇ ਨਾਲ ਤਾਂ ਪੂਰੀਆਂ ਤਲਵਾਰਾਂ ਚੱਲਦੀਆਂ।
ਫੇਰ।
ਉਹ ਮੈਨੂੰ ਫੌਜੀ ਕਹਿੰਦੀ ਹੈ ਨਾ ਮੈਨੂੰ ਤੂੰ, ਪਰ ਮੈਨੂੰ ਐਂ ਹੁੰਦਾ ਰਹਿੰਦਾ ਵੀ ਮੈਂ ਤਾਂ ਕਦੇ ਕੁੱਤੇ ਦੇ ਸੋਟੀ ਨਹੀਂ ਮਾਰੀ, ਮੈਂ ਕਿਹੜੇ ਪਿਓ ਦੀ ਗੋਲੀ ਚਲਾ ਦੂੰਗਾ ਹੈ।
ਹੋਰ। ਗੋਲੀ ਚਲਾਉਣੀ ਤੇ ਚੱਲ ਮੈਂ ਸਿਖਾ ਦੂੰਗੀ ਤੁਹਾਨੂੰ।
ਗੋਲੀਆਂ ਤਾਂ ਚਲਾਤੀਆਂ ਤੇਰੇ ਨਾਲ ਜਿਹੜੀਆਂ ਚਲਾਉਣੀਆਂ ਸੀ। ਹੂੰ।
ਹੋਰ।
ਨਾਕਾ ਤਾਂ ਤੇਰੇ ਨਾਲ ਹੀ ਲੱਗਦਾ ਫਿਰ ਤੇ ਬੈੱਡ ਤੇ ਨਾਕਾ, ਜਿਵੇਂ ਮੋਰਚਾ ਤਾਂ ਮੈਂ ਹੀ ਸੰਭਾਲਦਾ, ਉਹ ਤੂੰ ਤੈਨੂੰ ਸਮਝਦਾ।
ਅੱਛਾ ਜੀ।
ਹੂੰ।
ਤੁਹਾਨੂੰ ਪਤਾ ਹੈ ਫਿਰ ਰਗ ਰਗ ਦਾ ਹੈ।
ਮੈਨੂੰ ਰਗ ਰਗ ਦਾ ਸਭ ਪਤਾ ਹੈ, ਮੈਨੂੰ ਕੀ ਨਹੀਂ ਪਤਾ, ਦੱਸ ਲੈ ਤੂੰ ਗੱਲਾਂ ਕਿਹੋ ਜਿਹੀਆਂ ਕਰਦੇ ਹੈ। ਹੂੰ।
ਅੱਛਾ।
ਔਰ ਮੈਨੂੰ ਸਭ ਪਤਾ ਹੈ, ਮੈਨੂੰ ਕੀ ਨਹੀਂ ਪਤਾ। ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਹੈ ਮੇਰੀਆਂ ਜਾਨੇ, ਮੇਰੀਆਂ ਫੌਜਣੇ, ਪਿਆਰੀਏ ਵੇ ਮੇਰੀ ਖੰਡ।
ਅੱਛਾ ਜੀ।
ਹੋਰ।
ਬੜੇ ਰੋਮਾਂਟਿਕ ਹੋਏ ਪਏ ਹੋ ਮੈਨੂੰ ਲੱਗਦਾ ਹੈ। ਮੂਡ ਹੈ ਮਿਲਣ ਦਾ।
ਇਹ ਤਾਂ ਸਭ ਕੁਝ ਤੇਰੀ ਮਿਹਰਬਾਨੀ ਹੈ।
ਅੱਛਾ।
ਹਾਂ, ਇਹ ਤੇਰੀ ਮਿਹਰਬਾਨੀ ਹੈ ਸਾਰੀ।
ਚਲੋ ਸ਼ੁਕਰੀਆ।
ਹੂੰ।
ਸ਼ੁਕਰੀਆ ਫਿਰ।
ਸ਼ੁਕਰੀਆ ਤਾਂ ਹੈਗਾ ਹੀ ਫਿਰ, ਸ਼ੁਕਰੀਆ ਤਾਂ ਤਾਂ ਹੀ ਬਣੂਗੀ ਗੱਲ ਜੇਕਰ ਤੂੰ ਮੇਰਾ ਕੁਝ ਕੰਮ ਕੱਢੇਂਗੀ ਤਾਂ।
ਕੰਮ ਕੱਢ ਦਿਆਂਗੇ।
ਕਿਵੇਂ ਕੱਢੇਂਗੀ ਕੰਮ ਤੂੰ ਮੇਰਾ, ਦੱਸ ਫਿਰ।
ਪਹਿਲਾਂ ਕਿਵੇਂ ਕੱਢਦੇ ਸੀ?
ਆਏਂ ਆ ਵੀ ਮੈਨੂੰ ਤਾਂ ਨਾ ਉਵੇਂ ਜਿਵੇਂ ਫੌਜੀ ਨੂੰ ਨਜ਼ਾਰੇ ਦਿੰਦੀ ਰਹੀ ਹੈ ਨਾ।
ਹੂੰ।
ਹੈਂ।
ਅੱਛਾ।
ਮੈਨੂੰ ਉਵੇਂ ਦੇ ਨਜ਼ਾਰੇ ਚਾਹੀਦੇ ਮੈਨੂੰ ਤਾਂ।
ਅੱਛਾ ਜੀ।
ਹੋਰ।
ਤੁਸੀਂ ਕਦੇ ਵੇਖ ਲਿਆ ਸੀਗਾ?
ਮੈਨੂੰ ਪਤਾ ਹੀ ਸੀਗਾ ਜਿਸ ਹਿਸਾਬ ਨਾਲ ਤੇਰੇ ਅੰਦਰ ਗਰਮੀ ਹੈ ਜਿਹੜੀ, ਫਿਰ ਉਹ ਤਾਂ ਗਰਮੀ ਦੀ ਪੂਰਤੀ ਤਾਂ ਕਰਨੀ ਹੀ ਪਊਗੀ ਫਿਰ।
ਹੂੰ।
ਉਹ ਤਾਂ ਮੈਂ ਹੀ ਕੱਢੂੰਗਾ ਗਰਮੀ ਤੇਰੀ।
ਹੂੰ।
ਹੂੰ।
ਤੁਸੀਂ ਕੱਢੋਗੇ ਫਿਰ।
ਹਾਂ, ਤੇ ਫਿਰ ਕਿਵੇਂ ਕਿਵੇਂ ਕਢਾਏਂਗੀ ਫਿਰ?
ਜਿਵੇਂ ਤੁਸੀਂ ਕਹੋਗੇ ਉਵੇਂ ਕਢਾ ਦੂੰਗੀ ਤੁਹਾਨੂੰ।
ਮੇਰਾ ਤਾਂ ਮੈਂ ਤੈਨੂੰ ਗੱਲ ਦੱਸਾਂ ਹੁਣ ਸਿੱਧੀ, ਮੇਰਾ ਤਾਂ ਰੋਜ਼ ਜੀ ਕਰਦਾ ਰਹਿੰਦਾ ਮਿਲਣ ਨੂੰ ਮੈਂ ਜਾ ਕੇ ਨਾ,
ਹੂੰ।
ਕਿਉਂਕਿ ਮੈਨੂੰ ਨਾ ਤੇਰਾ ਦੁੱਖ ਜਿਹਾ ਨਹੀਂ ਦੇਖੀਦਾ, ਕਿਉਂਕਿ ਫੌਜੀ ਰਹਿੰਦਾ ਬਾਹਰ।
ਹੂੰ।
ਹੂੰ। ਤੇ ਫੌਜੀ ਬਾਹਰ ਰਹਿੰਦਾ।
ਹੂੰ।
ਤੇ
ਰੋਜ਼ ਰੋਜ਼ ਤਾਂ ਸਾਹਿਬ ਕਹਿ ਨਹੀਂ ਸਕਦੇ, ਮਨ ਨੇ ਕੀ ਕਰਨਾ ਹੈ। ਫੜੇ ਜਾਵਾਂਗੇ, 2-3 ਦਿਨਾਂ ਤੋਂ ਕਰ ਲਿਆ ਕਰੋ।
ਨਹੀਂ, ਰਾਤ ਮੇਰੀ ਗੱਲ ਸੁਣ, ਤੇਰੇ ਸੱਸ ਸਹੁਰਾ ਹੈਗਾ ਬੁੱਢਾ, ਠੀਕ ਹੈ? ਸੱਸ ਸਹੁਰਾ ਤੇਰਾ ਬੁੱਢਾ ਹੈਗਾ, ਉਹਨਾਂ ਨੂੰ ਕੁਛ ਪਤਾ ਲੱਗਦਾ ਨਹੀਂ, ਉਹ ਸੌਂ ਜਾਂਦੇ ਆ ਦਵਾਈ ਦਵੂਈ ਖਾ ਕੇ। ਜਵਾਕ ਜੇ ਤੇਰੇ ਹੋਇਆ ਨਹੀਂ, ਲੁੱਟ ਲੈਂਦੇ ਨਜ਼ਾਰੇ।
ਹੂੰ। ਹੂੰ।
ਫਿਰ ਤਾਂ ਫੌਜੀ ਆ ਗਿਆ, 20-21 ਦਿਨ ਔਖਾ ਹੋ ਜਾਊਗਾ ਯਾਰ ਫਿਰ, ਤੈਨੂੰ ਪਤਾ ਤਾਂ ਹੈਗਾ ਸਾਰੇ ਕੰਮ ਦਾ, ਸਿਸਟਮ ਦਾ ਫਿਰ। ਹੂੰ।
ਤੇ ਡੇਲੀ ਕਿਵੇਂ ਆਉਂਗੇ? ਕੋਈ ਧਿਆਨ ਨਾ ਹੋ ਜੇ ਫਿਰ।
ਐਵੇਂ ਨਹੀਂ ਕੁਛ ਵੀ ਹੁੰਦਾ, ਮੈਂ ਪਤਾ ਲੱਗਣ ਦਿੰਦਾ ਅੱਜ ਕੱਲ੍ਹ ਦੱਸਦਾ। ਤੂੰ ਰਾਤ ਨੂੰ ਤੂੰ ਨਾ ਗੇਟ ਖੁੱਲ੍ਹਾ ਛੱਡ ਦਿਆ ਕਰ, ਮੇਰੀ ਗੱਲ ਸਮਝ ਤਾਂ ਲਿਆ ਕਰ, ਗੱਲ ਨੂੰ ਸਮਝ ਕਿਹੜਾ ਹੈਗੀ ਇੱਕ ਤਾਂ।
ਦੇਖ ਲਓ। ਦੱਸੋ।
ਮੇਰੀ ਜਾਨੇ, ਰਾਤ ਨੂੰ ਗੇਟ ਖੁੱਲ੍ਹਾ ਛੱਡ ਦਿਆ ਕਰ, ਠੀਕ ਹੈ? ਤੈਨੂੰ ਪਤਾ ਹੈ, ਮੈਨੂੰ ਮਿਸ ਕਾਲ ਮਾਰ ਦਿਆ ਕਰ ਵੀ ਗੇਟ ਖੁੱਲ੍ਹਾ।
ਹੂੰ।
ਜਦੋਂ ਬੇਬੇ ਸੱਸ ਸਹੁਰਾ ਤੇਰੇ ਸੌਂ ਜਾਣ, ਉਸ ਤੋਂ ਬਾਅਦ ਤੂੰ ਗੇਟ ਖੁੱਲ੍ਹਾ ਛੱਡ ਦਿਆ ਕਰ।
ਹੂੰ। ਕੋਈ ਗੱਲ ਨਹੀਂ।
ਹੂੰ।
ਕੋਈ ਗੱਲ ਨਹੀਂ, ਫਿਰ ਅੱਜ ਤੋਂ ਸਟਾਰਟਿੰਗ ਕਰਦੇ ਹਾਂ।
ਹਾਂ, ਫੇਰ ਹੀ ਤਾਂ ਕੰਮ ਆਪਣਾ ਬਣੂਗਾ, ਫੇਰ ਹੀ ਤਾਂ ਕੰਮ ਨੇਪਰੇ ਚੜੂਗੀ ਗੱਲ। ਹੂੰ।
ਹੋਰ ਪਸੰਦ ਕੀ ਹੈ ਤੁਹਾਨੂੰ?
ਪਸੰਦ ਤੇਰੀ ਪੋਜੀਸ਼ਨ, ਜਦੋਂ ਤੂੰ ਉੱਪਰ ਹੁੰਦੀ ਹੈ, ਮੈਂ ਥੱਲੇ ਹੁੰਦਾ, ਤੂੰ ਝਟਕੇ ਲਾਉਣੀ ਆ, ਉਹ ਪਸੰਦ ਹੈ ਮੈਨੂੰ।
ਅੱਛਾ ਜੀ।
ਹਾਂ।
ਹੋਰ ਕੁਛ?
ਹੋਰ ਕੁਛ ਉਸੇ 'ਚ ਤਸੱਲੀਆਂ ਹੋ ਜਾਂਦੀਆਂ ਜਮਾਂ, ਜਦੋਂ ਐਂ ਜੋ ਛੁੱਟਦਾ ਨਾ, ਜਦੋਂ ਐਂ ਹਾ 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 ਚੀਕਾਂ ਨਿਕਲ ਜਾਂਦੀਆਂ ਮੂੰਹ ਚੋਂ।
ਅੱਛਾ ਜੀ।
ਹੋਰ ਕੀ ਦਾ, ਬਸ ਉਹੀ ਤਾਂ ਚਾਹੀਦਾ ਮੈਨੂੰ।
ਹੂੰ।
ਹੂੰ। ਉਹੀ ਤਾਂ ਨਜ਼ਾਰੇ ਬੰਨ੍ਹਦੀ ਚੀਜ਼। ਹੂੰ।
ਚਲੋ ਕੋਈ ਗੱਲ ਨਹੀਂ, ਜ਼ਰੂਰ ਦੇਵਾਂਗੇ ਨਜ਼ਾਰੇ ਤੁਹਾਨੂੰ।
ਨਜ਼ਾਰੇ, ਮੇਰੀ ਗੱਲ ਸੁਣ, ਮੈਂ ਨਾ ਤੈਨੂੰ ਨਾ, ਮੈਂ ਤੇਰੇ ਨਾਲ ਉਹ ਹੈ ਫੌਜੀ ਤੈਨੂੰ ਮਾਰੇ ਨਾ ਮਾਰੇ, ਤੈਨੂੰ ਮੈਂ ਠੋਕ ਦੂੰ ਕਿਸੇ ਦਿਨ ਥੱਪੜਾਂ ਨਾਲ।
ਕਿਉਂ?
ਜੇ ਕਿਸੇ ਦੇ ਹੋਰ ਕੰਨੀ ਵੀ ਝਾਕਣ ਦੀ ਕੋਸ਼ਿਸ਼ ਵੀ ਕੀਤੀ ਤਾਂ ਮੇਰੇ ਤੋਂ ਇਲਾਵਾ।
ਅੱਛਾ ਜੀ।
ਪਤਾ ਕਿੰਨਾ ਪਿਆਰ, ਮੈਂ ਵਿਆਹ ਵੀ ਨਹੀਂ ਕਰਾਉਣਾ, ਮੈਂ ਤਾਂ ਤੇਰੇ ਪਿਆਰ 'ਚ ਇੰਨਾ ਡੁੱਬ ਗਿਆ ਮੈਂ ਤਾਂ।
ਅੱਛਾ।
ਹੋਰ ਮੈਂ
ਹੋਰ ਕੀ, ਹੋਰ ਮੈਂ ਘਰੋਂ ਬਾਹਰ ਜਾਂਦੀ ਨਹੀਂ ਗੀ, ਮੈਂ ਹੋਰ ਕਿਹਦੇ ਬੰਨੇ ਵੇਖਣਾ ਹੈਗਾ।
ਹੂੰ।
ਤੁਸੀਂ ਕੰਮ 'ਤੇ ਹੁੰਦੇ ਆ, ਮਾੜਾ ਮੋਟਾ ਘਰੇ ਕੰਮ ਧੰਦਾ ਕਰਦੇ ਆ, ਮੈਂ ਤਾਂ ਤੁਹਾਡੇ ਨਾਲ ਜੁੜੀ ਵੀ ਹਾਂ, ਮੈਂ ਬਾਹਰਲੀ ਦੁਨੀਆ ਮੈਂ ਤਾਂ ਵੇਖੀ ਵੀ ਨਹੀਂ ਹਜੇ।
ਬਾਹਰਲੀ ਦੁਨੀਆ ਨਹੀਂ, ਤੂੰ ਬਾਹਰ ਜਿਹੜੀ ਚੀਜ਼ ਦੇਖਣੀ, ਸੰਦ ਦੇਖਣਾ ਸੀ, ਉਹ ਦੇਖ ਲਿਆ ਤੂੰ।
ਅੱਛਾ।
ਉਹ ਤਾਂ ਦੇਖ ਹੀ ਲਿਆ ਫਿਰ, ਉਹ ਤਾਂ ਕੋਈ ਗੱਲ ਹੀ ਕਿੰਤੂ ਪਰੰਤੂ ਹੀ ਹੈ ਨਹੀਂ ਕੋਈ।
ਉਹ ਤਾਂ ਘਰੇ ਬੈਠੀ ਨੇ ਵੇਖ ਲਿਆ।
ਹੋਰ ਤੇ ਨਜ਼ਾਰੇ ਦਿੱਤੇ ਕਿ ਪੂਰੇ ਕਿ ਨਹੀਂ ਦਿੱਤੇ?
ਕਿਹਨੂੰ?
ਤੈਨੂੰ, ਹੋਰ ਕਿਹਨੂੰ?
ਕਿਹਨੇ?
ਤੈਂ ਬੜੀ ਸਵਾਦ ਦੇਤਾ ਮੈਨੂੰ ਸੱਚੀ, ਜ਼ਿੰਦਗੀ ਜੀਣ ਲਾਤਾ ਮੈਨੂੰ, ਇਹੋ ਜਿਹਾ ਸਵਾਦ ਤਾਂ ਕੋਈ ਨਹੀਂ ਦੇ ਸਕਦਾ ਮੈਨੂੰ।
ਤੁਹਾਡੇ ਨਾਲ ਕਿ ਫੌਜੀ ਨਾਲ?
ਮੇਰੇ ਨਾਲ।
ਤੁਹਾਡੇ ਨਾਲ ਤਾਂ ਮੇਰੇ ਸੰਬੰਧ ਹੀ ਅਲੱਗ ਹੈ।
ਹਾਂ, ਬਸ ਫਿਰ ਅੱਜ ਗੇਟ ਖੁੱਲ੍ਹਾ ਰੱਖੀ ਫਿਰ, ਹੈਂ।
ਹੂੰ। ਠੀਕ ਹੈ।
ਲਵ you ਫਿਰ।
Love you.